ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਦਾ ਕੀਤਾ ਹੋਇਆ ਆ ਇੱਕ ਪਾਠ ਸਾਡੀ ਕਿਸਮਤ ਨੂੰ ਬਦਲ ਦੇਵੇਗਾ। ਸੰਗਤ ਜੀ, ਕਈ ਭੈਣ ਭਰਾ ਨੇ ਜੋ ਕਹਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਜਾਂ ਸਾਡੇ ਤੋਂ ਪੂਰੇ ਦਿਨ ਦੇ ਵਿੱਚ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਸਮਾਂ ਨਹੀਂ ਕੱਢਿਆ ਜਾਂਦਾ, ਅਸੀਂ ਪੂਰਾ ਦਿਨ ਕੋਈ ਵੀ ਗੁਰਬਾਣੀ ਦਾ ਪਾਠ, ਸ਼ਬਦ ਜਾਪ ਜਾਂ ਕਿਸੇ ਵੀ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਨਹੀਂ ਕਰ ਪਾਉਂਦੇ, ਤਾਂ ਉਹ ਆਪਣੀ ਅੱਜ ਦੀ ਇਹ ਵੀਡੀਓ ਨੂੰ ਜ਼ਰੂਰ ਸੁਣਨ। ਉਹਨਾਂ ਦੇ ਲਈ ਸਭ ਤੋਂ ਸੌਖੀ ਜੁਗਤੀ ਲੈ ਕੇ ਆਏ ਆ ਕਿ ਜਦੋਂ ਆਪਾਂ ਆਪਣੇ ਸਾਰੇ ਕੰਮ ਧੰਦੇ ਕਰਕੇ ਵਿਹਲੇ ਹੋ ਜਾਂਦੇ ਆ, ਰਾਤ ਨੂੰ ਸੌਣ ਦੇ ਲਈ ਆਪਣੇ ਬਿਸਤਰ ਤੇ ਆਉਂਦੇ ਆ, ਤਾਂ ਬਿਸਤਰ ਤੇ ਲੰਮੇ ਪੈਣ ਤੋਂ ਪਹਿਲਾਂ, ਸੌਣ ਤੋਂ ਪਹਿਲਾਂ ਜੇਕਰ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਆ ਇੱਕ ਪਾਠ ਕਰ ਲਿਆ ਜਾਵੇ ਤੇ ਪਾਠ ਕਰਕੇ ਇੱਕ ਛੋਟੀ ਜਿਹੀ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਰਨੀ ਆ, ਤਾਂ ਦੇਖਣਾ ਜਿਸ ਦਿਨ ਤੋਂ ਵੀ ਇਹ ਪਾਠ, ਇਹ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਉਸੇ ਦਿਨ ਤੋਂ ਹੀ ਜ਼ਿੰਦਗੀ ਬਦਲ ਜਾਵੇਗੀ। ਜ਼ਿੰਦਗੀ ਦੀਆਂ ਬਹੁਤ ਸਾਰੀਆਂ ਟੈਨਸ਼ਨਾਂ, ਪਰੇਸ਼ਾਨੀਆਂ ਦੂਰ ਜਾਣਗੀਆਂ। ਸੰਗਤ ਜੀ, ਮਨੁੱਖੀ ਸੁਭਾਅ ਹੈ ਕਿ ਆਪਾਂ ਜੋ ਵੀ ਦਿਨ ਭਰ ਦੇ ਵਿੱਚ ਸਾਡੇ ਨਾਲ ਬੀਤਿਆ, ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਅਸੀਂ ਉਹਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਯਾਦ ਕਰਦੇ ਹਾਂ। ਖਾਸ ਕਰਕੇ ਜੇਕਰ ਸਾਡੇ ਨਾਲ ਕੁਝ ਮਾੜਾ ਹੋਇਆ ਹੋਵੇ, ਕੋਈ ਮਾੜੇ ਲੋਕ ਮਿਲ ਗਏ ਜਾਂ ਕੋਈ ਮਾੜੀ ਘਟਨਾ ਬੀਤ ਗਈ, ਕੋਈ ਟੈਨਸ਼ਨ, ਕੋਈ ਮੁਸ਼ਕਲ ਦੀ ਘੜੀ ਸਾਡੀ ਜ਼ਿੰਦਗੀ ਦੇ ਵਿੱਚ ਆ ਗਈ, ਤਾਂ ਸਾਡਾ ਸੁਭਾਅ ਹੈ ਕਿ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਉਹ ਮੁਸ਼ਕਲ ਘੜੀ ਨੂੰ, ਉਹ ਟੈਨਸ਼ਨ ਨੂੰ ਹੀ ਯਾਦ ਕਰਦੇ ਕਰਦੇ ਸੌਂ ਜਾਂਦੇ ਹਾਂ। ਤਾਂ ਨਤੀਜਾ ਕੀ ਨਿਕਲਦਾ ਹੈ? ਜੋ ਵੀ ਵਿਚਾਰ, ਜੋ ਵੀ ਗੱਲਬਾਤ ਰਾਤ ਨੂੰ ਸੌਣ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਚੱਲਦੀ ਆ, ਉਹਦਾ ਪ੍ਰਭਾਵ ਪੂਰੀ ਰਾਤ ਸਾਡੇ ਮਨ ਤੇ ਪੈਂਦਾ ਰਹਿੰਦਾ ਹੈ। ਜੇਕਰ ਕੋਈ ਦੁੱਖ ਦੇਣ ਵਾਲੀ ਗੱਲ ਸਾਡੇ ਮਨ ਦੇ ਵਿੱਚ ਆ ਗਈ, ਕੋਈ ਪਰੇਸ਼ਾਨੀ ਵਾਲੀ ਗੱਲ ਸਾਡੇ ਮਨ ਦੇ ਵਿੱਚ ਆ ਗਈ ਰਾਤ ਨੂੰ ਸੌਣ ਤੋਂ ਪਹਿਲਾਂ, ਤਾਂ ਫਿਰ ਇਹ ਸਮਝ ਲਓ ਕਿ ਪੂਰੀ ਰਾਤ ਭਾਵੇਂ ਅਸੀਂ ਸੁੱਤੇ ਪਏ ਹੋਵਾਂਗੇ, ਪਰ ਸਾਡਾ ਮਨ ਟੈਨਸ਼ਨ ਦੇ ਵਿੱਚ ਹੋਵੇਗਾ, ਸਾਡਾ ਮਨ ਦੁਖੀ ਉਦਾਸ ਹੋਵੇਗਾ ਤੇ ਇਹਦਾ ਨਤੀਜਾ ਅਗਲੇ ਦਿਨ ਵੀ ਦੇਖਣ ਨੂੰ ਮਿਲੇਗਾ। ਜਦੋਂ ਆਪਾਂ ਫਿਰ ਸਵੇਰੇ ਉੱਠਦੇ ਹਾਂ ਤਾਂ ਪੂਰੀ ਰਾਤ ਸੌਣ ਦੇ ਬਾਵਜੂਦ ਵੀ ਸਰੀਰ ਥੱਕਿਆ ਟੁੱਟਿਆ ਹੀ ਰਹਿੰਦਾ ਏ। ਸਰੀਰ ਦੀ ਥਕਾਵਟ ਦੂਰ ਨਹੀਂ ਹੁੰਦੀ, ਆਲਸ ਸੁਸਤੀ ਦੂਰ ਨਹੀਂ ਹੁੰਦੀ, ਬਲਕਿ ਵਧੇਰੇ ਥੱਕਿਆ ਹੋਇਆ ਲੱਗਦਾ ਹੈ। ਉਹ ਇਸੇ ਕਰਕੇ ਹੁੰਦਾ ਕਿਉਂਕਿ ਅਸੀਂ ਪੂਰੀ ਰਾਤ ਆਪਣੇ ਮਨ ਤੇ ਬੋਝ ਪਾ ਛੱਡਿਆ ਤੇ ਮਨ ਕਰਕੇ ਹੀ ਸਾਡਾ ਤਨ ਆ। ਜੇ ਸਾਡਾ ਮਨ ਖੁਸ਼ ਹੋਵੇਗਾ, ਮਨ ਚੁਸਤੀ ਫੁਰਤੀ ਵਿੱਚ ਹੋਵੇਗਾ, ਤਾਂ ਇਹ ਮਨ ਨੇ ਤਨ ਤੋਂ ਵੀ ਕੰਮ ਲੈ ਲੈਣਾ ਹੈ। ਪਰ ਜੇ ਮਨ ਕਿਸੇ ਵੀ ਗੱਲੋਂ ਉਦਾਸ ਹੋਇਆ, ਪਰੇਸ਼ਾਨ ਹੋਇਆ, ਮਨ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੋਝ ਹੋਇਆ, ਤਾਂ ਫਿਰ ਸਰੀਰ ਭਾਵੇਂ ਤੰਦਰੁਸਤ ਵੀ ਹੋਵੇ ਤਾਂ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਸੋ ਮੁੱਕਦੀ ਗੱਲ ਇਹ ਆ ਕਿ ਸਾਡੇ ਸਾਰੇ ਕੰਮ ਧੰਦੇ, ਸਾਡੀਆਂ ਸਾਰੀਆਂ ਖੁਸ਼ੀਆਂ ਸਾਡੇ ਮਨ ਤੇ ਟਿਕੀਆਂ ਨੇ। ਜੇ ਅਸੀਂ ਮਨ ਕਰਕੇ ਖੁਸ਼ ਆ, ਮਨ ਕਰਕੇ ਚੜ੍ਹਦੀ ਕਲਾ ਦੇ ਵਿੱਚ ਆ, ਤਾਂ ਫਿਰ ਸਾਡੇ ਸਾਰੇ ਹੀ ਕੰਮ ਸਿੱਧੇ ਹੁੰਦੇ ਆ, ਸਾਰੇ ਕੰਮ ਵਧੀਆ ਤਰੀਕੇ ਨਾਲ ਹੋ ਜਾਂਦੇ ਆ। ਇਸ ਕਰਕੇ ਆਪਣੇ ਮਨ ਤੇ ਕੰਮ ਕਰਨਾ ਹੈ, ਆਪਣੇ ਮਨ ਦਾ ਖਿਆਲ ਰੱਖਣਾ ਹੈ ਤੇ ਆਪਣੇ ਮਨ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਚੜ੍ਹਦੀ ਕਲਾ ਵਾਲੇ ਵਿਚਾਰਾਂ ਦੇ ਨਾਲ ਭਰ ਕੇ ਸੌਵੋ। ਰਾਤ ਨੂੰ ਇਹ ਮਨ ਦੇ ਵਿੱਚ ਗੁਰੂ ਦਾ ਗਿਆਨ, ਗੁਰੂ ਦਾ ਧਿਆਨ ਭਰ ਕੇ ਸੌਵੋ। ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਵੀ ਟੈਨਸ਼ਨ ਵਾਲੀ ਗੱਲ, ਕੋਈ ਵੀ ਦੁੱਖ ਦੇਣ ਵਾਲੀ ਗੱਲ ਸੋਚਦੇ ਸੋਚਦੇ ਨਹੀਂ ਸੌਣਾ। ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ। ਜੋ ਪਾਠ ਤੁਹਾਨੂੰ ਸਰਲ ਲੱਗਦਾ ਹੈ ਉਹੀ ਪਾਠ ਕਰ ਲਓ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਸੱਤ ਬਾਣੀਆਂ ਦਾ ਨਿਤਨੇਮ ਬਹੁਤ ਜ਼ਰੂਰੀ ਆ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਦੀ ਬਾਣੀ ਰਹਿਰਾਸ ਸਾਹਿਬ ਤੇ ਸੌਣ ਲੱਗਿਆਂ ਸੋਹਿਲਾ ਸਾਹਿਬ ਜੀ ਦੀ ਬਾਣੀ। ਜੇ ਤੁਸੀਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੌਵੋ ਤਾਂ ਬਹੁਤ ਵਧੀਆ ਗੱਲ ਆ। ਜੇ ਇਹ ਪਾਠ ਨਹੀਂ ਕਰ ਪਾਉਂਦੇ ਤਾਂ ਜੋ ਪਾਠ ਤੁਹਾਨੂੰ ਸਰਲ ਲੱਗਦਾ ਹੈ, ਜੋ ਪਾਠ ਤੁਹਾਨੂੰ ਕੰਠ ਆ, ਭਾਵੇਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਭਾਵੇਂ ਤੁਸੀਂ ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਰੱਖਿਆ ਦੇ ਸ਼ਬਦ ਪੜ੍ਹ ਲਓ। ਜੇ ਤੁਸੀਂ ਕੋਈ ਵੀ ਪਾਠ ਜਾਂ ਸ਼ਬਦ ਜਾਪ ਨਹੀਂ ਕਰ ਪਾਉਂਦੇ ਤਾਂ ਵਾਹਿਗੁਰੂ ਜੀ ਦਾ ਜਾਪ ਤਾਂ ਕਰ ਲਓਗੇ ਨਾ। ਤੁਸੀਂ ਵਾਹਿਗੁਰੂ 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 ਕਰਦਿਆਂ ਕਰਦਿਆਂ ਸੌਂ ਜਾਓ ਤਾਂ ਦੇਖਣਾ, ਜਦੋਂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਆਪਾਂ ਰਾਤ ਨੂੰ ਸੌਵਾਂਗੇ ਤਾਂ ਸਾਰੀ ਰਾਤ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਜਾਪ ਚੱਲਦਾ ਰਹੇਗਾ। ਮਹਾਂਪੁਰਖ ਜੀ ਕਹਿੰਦੇ, ਜਿਹੜੇ ਮਨੁੱਖ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਦੇ ਕਰਦੇ, ਸਿਮਰਨ ਕਰਦੇ ਕਰਦੇ ਸੌਂ ਜਾਂਦੇ ਆ ਨਾ, ਉਹ ਸਮਝੋ ਵੀ ਮਿਹਨਤ ਘੱਟ ਤੇ ਫਲ ਜ਼ਿਆਦਾ ਪ੍ਰਾਪਤ ਕਰ ਲੈਂਦੇ ਆ, ਕਿਉਂਕਿ ਆਪਾਂ ਧਿਆਨ ਸਿਰਫ ਓਨੀ ਕੁ ਦੇਰ ਦੇਣਾ ਹੈ ਜਿੰਨੀ ਦੇਰ ਤੱਕ ਅਸੀਂ ਜਾਗਦੇ ਪਏ ਆ। ਓਨੀ ਦੇਰ ਤੱਕ ਮਨ ਦੇ ਵਿੱਚ ਕੋਈ ਵੀ ਚੰਗਾ ਮਾੜਾ ਖਿਆਲ ਨਹੀਂ ਆਉਣ ਦੇਣਾ, ਬਸ ਮਨ ਦੇ ਵਿੱਚ ਗੁਰੂ ਗੁਰੂ ਕਰਨਾ ਹੈ। ਜਿਸ ਵੀ ਨਾਮ ਦੇ ਨਾਲ ਤੁਸੀਂ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਨਾਮ ਜਪਦੇ ਰਹੋ। ਜਿਹੜੇ ਸਿੱਖ ਧਰਮ ਦੇ ਵਿੱਚ ਭੈਣ ਭਰਾ ਨੇ, ਉਹ ਭਾਵੇਂ ਤੁਸੀਂ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਜਾਪ ਕਰ ਲਓ, ਗੁਰੂ ਮੰਤਰ, ਮੂਲ ਮੰਤਰ, ਜੋ ਤੁਹਾਨੂੰ ਸਰਲ ਲੱਗਦਾ ਹੈ, ਜੋ ਸੌਖਾ ਲੱਗਦਾ ਹੈ, ਉਹੀ ਨਾਮ ਜਾਪ ਕਰਦੇ ਕਰਦੇ ਸੌਂ ਜਾਓ। ਬਸ ਧਿਆਨ ਸਿਰਫ ਸਾਨੂੰ ਜਾਗਦੇ ਰਹਿਣ ਤੱਕ ਦੇਣਾ ਪੈਣਾ ਹੈ। ਜਦੋਂ ਨੀਂਦ ਆ ਗਈ, ਇਵੇਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਸੌਂ ਗਏ ਤਾਂ ਸੁੱਤਿਆਂ ਪਿਆਂ ਵੀ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਜਾਪ ਚੱਲੇਗਾ। ਅਸੀਂ ਸੁੱਤਿਆਂ ਪਿਆਂ ਵੀ ਭਗਤੀ ਕਰ ਰਹੇ ਹੋਵਾਂਗੇ। ਫਿਰ ਆਪ ਸੋਚੋ ਕਿ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਨ ਦਾ ਕਿੰਨਾ ਲਾਭ ਆ, ਕਿੰਨੇ ਫਾਇਦੇ ਆ। ਪਹਿਲਾ ਫਾਇਦਾ ਤਾਂ ਇਹ ਹੋਵੇਗਾ ਕਿ ਸਾਰੀ ਰਾਤ ਅਸੀਂ ਭਗਤੀ ਕਰਾਂਗੇ। ਦੂਸਰਾ, ਸਾਡਾ ਮਨ ਮਜ਼ਬੂਤ ਹੋਵੇਗਾ, ਸਾਡਾ ਮਨ ਸਾਰੀ ਰਾਤ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ। ਤੇ ਤੀਸਰਾ ਫਾਇਦਾ, ਜਿਹੜੇ ਭੈਣ ਭਰਾ ਕਹਿ ਦਿੰਦੇ ਆ ਕਿ ਸਾਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਜਾਂ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਉਹਨਾਂ ਨੂੰ ਆਪਣੇ ਆਪ ਹੀ ਅੰਮ੍ਰਿਤ ਵੇਲੇ ਜਾਗ ਆਵੇਗੀ। ਮਹਾਂਪੁਰਖ ਜੀ ਕਹਿੰਦੇ ਜੇ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਮਾਣਨਾ ਹੈ ਤਾਂ ਫਿਰ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਜਿਹੜੇ ਰਾਤ ਨੂੰ ਗੁਰੂ ਦੀ ਗੋਦ ਦੇ ਵਿੱਚ ਸੌਂਦੇ ਨੇ, ਉਹੀ ਸਵੇਰੇ ਗੁਰੂ ਦੀ ਗੋਦ ਵਿੱਚ ਉੱਠਦੇ ਨੇ, ਗੁਰੂ ਦੀ ਗੋਦ ਦਾ ਨਿੱਘ ਮਾਣਦੇ ਆ। ਤੇ ਗੁਰੂ ਦੀ ਗੋਦ ਕੀ ਆ? ਜਦੋਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਆ, ਭਾਵੇਂ ਤੁਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਕਰਦੇ ਸੌਂ ਜਾਓ, ਉਹਨਾਂ ਦਾ ਨਾਮ ਜਪਦੇ ਜਪਦੇ ਸੌਂ ਜਾਓ, ਕੋਈ ਸ਼ਬਦ ਜਾਪ ਕਰਦੇ ਸੌਂ ਜਾਓ, ਇਹ ਸਭ ਕੁਝ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹੀ ਯਾਦ ਕਰਨ ਦੇ ਤਰੀਕੇ ਆ। ਤੁਸੀਂ ਇਸ ਤਰ੍ਹਾਂ ਰਾਤ ਨੂੰ ਸੌਣ ਤੋਂ ਪਹਿਲਾਂ ਨਿਯਮ ਬਣਾ ਲਓ, ਤੁਹਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਟੈਨਸ਼ਨਾਂ, ਚਿੰਤਾਵਾਂ ਦੂਰ ਹੋ ਜਾਣੀਆਂ ਨੇ। ਕਿਉਂਕਿ ਸੰਗਤ ਜੀ, ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚਿੰਤਾ ਦੀ ਘੜੀ ਆਉਂਦੀ ਆ, ਮੁਸ਼ਕਲ ਦੀ ਘੜੀ ਆਉਂਦੀ ਆ, ਆਪਾਂ ਉਸੇ ਹੀ ਟੈਨਸ਼ਨ ਬਾਰੇ, ਉਸੇ ਹੀ ਮੁਸ਼ਕਲ ਬਾਰੇ ਸੋਚਦੇ ਰਹਿੰਦੇ ਆ। ਤਾਂ ਸੋਚਣ ਦੇ ਨਾਲ ਕੋਈ ਹੱਲ ਨਹੀਂ ਹੋਵੇਗਾ, ਬਲਕਿ ਜਿੰਨਾ ਹੀ ਜ਼ਿਆਦਾ ਅਸੀਂ ਉਸ ਮੁਸ਼ਕਲ ਦੇ ਬਾਰੇ ਸੋਚਦੇ ਰਵਾਂਗੇ, ਉਹ ਮੁਸ਼ਕਲ ਸਾਨੂੰ ਵੱਡੀ ਲੱਗਣੀ ਸ਼ੁਰੂ ਹੋ ਜਾਣੀ ਹੈ। ਇਸ ਕਰਕੇ ਮੁਸ਼ਕਲ ਬਾਰੇ ਨਹੀਂ, ਮੁਸ਼ਕਲ ਦੇ ਹੱਲ ਬਾਰੇ ਸੋਚਣਾ ਹੈ ਤੇ ਉਹ ਮੁਸ਼ਕਲ ਟੈਨਸ਼ਨ ਦਾ ਹੱਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਰ ਦੇਣਾ ਹੈ, ਜਦੋਂ ਅਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਉਹਨਾਂ ਦੇ ਹਵਾਲੇ ਕਰ ਦੇਵਾਂਗੇ, ਉਹਨਾਂ ਦਾ ਨਾਮ ਜਪਾਂਗੇ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ। ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਵੀ ਦੁੱਖ ਦੇਣ ਵਾਲੀ ਗੱਲ, ਕੋਈ ਵੀ ਟੈਨਸ਼ਨ ਵਾਲੀ ਗੱਲ, ਕੋਈ ਬੋਝ ਮਨ ਤੇ ਨਹੀਂ ਰੱਖਣਾ, ਬਲਕਿ ਗੁਰੂ ਗੁਰੂ ਕਰਦਿਆਂ ਸੌਣਾ ਹੈ ਤੇ ਸਵੇਰੇ ਤੁਸੀਂ ਗੁਰੂ ਗੁਰੂ ਕਰਦਿਆਂ ਹੀ ਉੱਠੋਗੇ। ਜੇ ਟੈਨਸ਼ਨਾਂ ਦੇ ਨਾਲ ਮਨ ਨੂੰ ਭਰ ਕੇ ਸੁੱਤੇ ਤਾਂ ਦੇਖਣਾ ਮਨ ਤਾਂ ਕਮਜ਼ੋਰ ਹੁੰਦਾ ਹੀ ਆ, ਮਨ ਦਾ ਕਾਹਲਾਪਣ ਵੱਧ ਜਾਂਦਾ ਹੈ, ਮਨ ਦਾ ਗੁੱਸਾ ਵੱਧਦਾ ਹੈ, ਮਨ ਸਹੀ ਫੈਸਲੇ ਕਰਨ ਦੇ ਯੋਗ ਨਹੀਂ ਰਹਿੰਦਾ, ਕਿਉਂਕਿ ਮਨ ਦੀ ਸਹਿਣਸ਼ੀਲਤਾ ਘਟ ਜਾਂਦੀ ਆ। ਤੇ ਮਨ ਦੇ ਤਾਂ ਨੁਕਸਾਨ ਹੁੰਦੇ ਆ, ਸਾਡੇ ਤਨ ਨੂੰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਸੋ ਜੇ ਆਪਣੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਆ ਰੱਖਣਾ ਹੈ ਤਾਂ ਰਾਤ ਸੌਣ ਤੋਂ ਪਹਿਲਾਂ ਵੀ ਗੁਰੂ ਗੁਰੂ ਕਰਦਿਆਂ ਸੌਵੋ, ਮਾਲਕ ਦਾ ਸ਼ੁਕਰਾਨਾ ਕਰਦਿਆਂ ਸੌਵੋ, ਸਵੇਰੇ ਉੱਠਦਿਆਂ ਸਾਰ ਵੀ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਕਰੋ, ਤੁਹਾਨੂੰ ਫਰਕ ਆਪਣੇ ਆਪ ਹੀ ਪਤਾ ਲੱਗ ਜਾਣਾ ਹੈ। ਸੋ ਆਸ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਹੀਂ ਲੱਗਦੀ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੀ।